ਕੱਲ੍ਹ ਦਸ ਫੁੱਟ ਪਾਣੀ ਹੈ ਜੀ, ਦਸ ਫੁੱਟ ਡੂੰਘਾ ਜੀ ਖੱਡੇ ਹੈ। ਹਾਂ ਜੀ, ਕ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ ਸਾਰਾ ਕੁਝ, ਲੋਕ ਪਰੇਸ਼ਾਨ ਨੇ, ਸਾਰੇ ਰੋਡਾਂ ਦੇ ਉੱਤੇ ਬੈਠੇ ਆ ਜੀ। ਭਰਿਆ ਹੋਇਆ ਲੋਕਾਂ ਦੇ ਘਰਾਂ 'ਚ ਵੜਿਆ ਹੋਇਆ ਪਾਣੀ, ਪਿੰਡ ਸਾਰੇ ਲੋਕ ਬਾਹਰ ਖੜ੍ਹੇ ਹੈ। ਬਾਹਰ ਰੋਡ 'ਤੇ ਕਿੰਨਾ ਇਕੱਠ ਹੋਇਆ ਹੈ, ਸੜਕਾਂ ਸਾਰੀ ਟੁੱਟੀ ਹੋਈ, ਰੋਡਾਂ ਦੇ ਉੱਤੇ ਪਾਣੀ ਜਾ ਰਿਹਾ ਜੀ ਸਾਰਾ।
ਬਹੁਤ ਜ਼ਿਆਦਾ ਪਾਣੀ ਇੱਥੇ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ ਪਾਣੀ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਲੋਕ ਵੀ ਪਿੰਡ ਤੋਂ ਨਿਕਲਣੇ ਸ਼ੁਰੂ ਹੋ ਚੁੱਕੇ ਨੇ, ਇਹਨਾਂ ਨੂੰ ਸੇਫ ਜਗ੍ਹਾ ਲਿਜਾਇਆ ਜਾ ਰਿਹਾ ਹੈਗਾ। ਇਹ ਤਸਵੀਰਾਂ ਨੇ। ਸੋ ਬਿਲਕੁਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਆਹ ਤਸਵੀਰਾਂ ਨੇ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ Rozana Spokesman ਤੇ ਦੇਖ ਰਹੇ ਹੋ ਤੁਸੀਂ। ਇਹ ਗਰਾਊਂਡ ਜ਼ੀਰੋ ਤਸਵੀਰਾਂ ਨੇ। ਪਿੰਡ ਲੋਹ ਸਿੰਬਲੀ ਦੇ ਵਿੱਚ ਲੋਕਾਂ ਨੇ ਛੱਤਾਂ ਤੇ ਸਮਾਨ ਰੱਖਣਾ ਸ਼ੁਰੂ ਕਰ ਦਿੱਤਾ।
ਪੰਜਾਬ ਭਰ ਦੇ ਵਿੱਚ ਹੋਈ ਬਰਸਾਤ ਦੇ ਕਾਰਨ ਜਿੱਥੇ ਸਭ ਪਾਸੇ ਜਲ ਥਲ ਹੋ ਗਿਆ, ਉੱਥੇ ਪਟਿਆਲਾ ਦੇ ਹਲਕਾ ਘਨੌਰ ਦੇ ਵਿੱਚ ਪੈਂਦਾ ਪਿੰਡ ਲੌ ਸਿੰਬਲੀ ਵੀ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ ਹੈ। ਇਸ ਪਿੰਡ ਦੇ ਵਿੱਚ ਬਰਸਾਤੀ ਪਾਣੀ ਵੜਨ ਕਾਰਨ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ। ਹਾਲਾਤ ਇਸ ਕਦਰ ਖਰਾਬ ਹੋ ਗਏ ਕਿ ਪਾਣੀ ਨੇ ਲੋਕਾਂ ਦੇ ਘਰਾਂ ਦਾ ਸਮਾਨ ਵੀ ਖਰਾਬ ਕਰ ਦਿੱਤਾ। ਮੀਂਹ ਦਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਲੋਕਾਂ ਨੂੰ ਮਜਬੂਰ ਹੋ ਕੇ ਘਰਾਂ ਤੋਂ ਬਾਹਰ ਰਹਿਣਾ ਪੈ ਰਿਹਾ ਹੈ। ਕਈ ਲੋਕ ਤਾਂ ਪਿੰਡ ਦੇ ਵਿੱਚੋਂ ਨਿਕਲ ਕੇ ਸੁਰੱਖਿਅਤ ਥਾਵਾਂ ਦੇ ਉੱਤੇ ਜਾ ਰਹੇ ਨੇ। ਇਸ ਦੇ ਨਾਲ ਹੀ ਬਰਸਾਤੀ ਪਾਣੀ ਕਾਰਨ ਝੋਨੇ ਦੀ ਫਸਲ ਵੀ ਪਾਣੀ ਦੀ ਮਾਰ ਹੇਠ ਆਉਣ ਦੇ ਆਸਾਰ ਬਣੇ ਹੋਏ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ, ਜੇਕਰ ਪ੍ਰਸ਼ਾਸਨ ਨੇ ਸਮੇਂ ਸਿਰ ਕਦਮ ਚੁੱਕੇ ਹੁੰਦੇ ਤਾਂ ਇਹ ਨੌਬਤ ਨਹੀਂ ਆਉਣੀ ਸੀ। ਪਾਣੀ ਦਾ ਪੱਧਰ ਜੇਕਰ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਪਟਿਆਲਾ ਘਨੌਰ ਤੋਂ ਹੁੰਦੀ ਅੰਬਾਲਾ ਸੜਕ ਕਿਸੇ ਵਕਤ ਵੀ ਬੰਦ ਹੋ ਸਕਦੀ ਹੈ। ਸਾਡੇ ਪੱਤਰਕਾਰ ਭਾਰਤ ਭੂਸ਼ਣ ਨੇ ਮੌਕੇ ਉੱਤੇ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ। ਜੋ ਹਾਲਾਤ ਉੱਥੋਂ ਦੇ ਬਣੇ ਹੋਏ ਨੇ, ਤੁਸੀਂ ਵੀ ਦੇਖ ਲਓ।
ਜਿਸ ਤਰ੍ਹਾਂ ਕਿ ਹੜ੍ਹਾਂ ਦੇ ਕਾਫੀ ਕਹਿਰ ਮਚਾਇਆ ਹੋਇਆ ਹੈਗਾ, ਹਿਮਾਚਲ ਦੀ ਗੱਲ ਕੀਤੀ ਜਾਵੇ, ਸੋ ਹੁਣ ਉਹਦਾ ਅਸਰ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਗੱਲ ਕੀਤੀ ਜਾਵੇ ਸ਼ਾਹੀ ਸ਼ਹਿਰ ਪਟਿਆਲੇ ਜ਼ਿਲ੍ਹੇ ਦੀ, ਸੋ ਪਟਿਆਲੇ ਜ਼ਿਲ੍ਹੇ ਦੇ ਲੋਹ ਸਿੰਬਲੀ ਪਿੰਡ ਹੈਗਾ ਜੋ ਕਿ ਘਨੌਰ ਹਲਕੇ ਦੇ ਵਿੱਚ ਪੈਂਦਾ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਬਰਸਾਤੀ ਪਾਣੀ ਜਿਹੜਾ ਹੈਗਾ ਉਹ ਪਿੱਛੋਂ ਪਾਣੀ ਮਾਰ ਕਰਦਾ ਕਰਦਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਲੋਹ ਸਿੰਬਲੀ ਪਿੰਡ ਹੈਗਾ ਪੰਜਾਬ ਹਰਿਆਣਾ ਬਾਰਡਰ ਤੇ। Rozana Spokesman ਦੀ ਟੀਮ ਪਹੁੰਚੀ ਹੈਗੀ ਆ। ਗਰਾਊਂਡ ਜ਼ੀਰੋ ਦੀਆਂ ਪਹਿਲੀਆਂ ਗਰਾਊਂਡ ਜ਼ੀਰੋ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਪਾਣੀ ਦੀ ਮਾਰ ਹੇਠ ਲੋਕਾਂ ਦੀ ਜਿਹੜੀ ਹੈਗੀ ਆ ਝੋਨੇ ਦੀ ਫਸਲ ਤਾਂ ਜਿਹੜੀ ਆ ਪਾਣੀ ਦੀ ਚਪੇਟ 'ਚ ਆਈ ਉਹ ਆਈ ਹੈਗੀ ਆ। ਲੋਹ ਸਿੰਬਲੀ ਦਾ ਆਹ ਪਿੰਡ ਵੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕਿਆ ਹੈਗਾ। ਸੋ ਇਹ ਤਸਵੀਰਾਂ ਨੇ ਗਰਾਊਂਡ ਜ਼ੀਰੋ ਦੀਆਂ, ਤੁਹਾਨੂੰ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ।
ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪਿੰਡ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਹੈਗਾ। ਬਹੁਤ ਜ਼ਿਆਦਾ ਪਾਣੀ ਪਿੰਡ ਦੇ ਵਿੱਚ ਆ ਚੁੱਕਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈਗਾ। ਕਈ ਜਿਹੜਾ ਹੈਗਾ ਨੁਕਸਾਨ ਲੋਕਾਂ ਦਾ ਹੋ ਰਿਹਾ ਹੈਗਾ। ਪਿਛਲੇ ਸਾਲ ਵੀ ਜਿਹੜਾ ਹੈਗਾ ਹੜ੍ਹਾਂ ਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਗੱਲ ਕੀਤੀ ਜਾਵੇ ਘੱਗਰ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਕਾਫੀ ਤਬਾਹੀ ਮਚਾਈ ਸੀਗੀ। ਸੋ ਇਹ ਗੱਲ ਕਰ ਰਹੇ ਹੈਗੇ ਆ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਹਲਕਾ ਘਨੌਰ ਪੈਂਦਾ, ਇੱਥੇ ਜਿਹੜਾ ਹੈਗਾ ਹੜ੍ਹਾਂ ਕਰਕੇ ਕਾਫੀ ਨੁਕਸਾਨ ਹੋਇਆ ਸੀ ਪਿਛਲੇ ਸਾਲ। ਸੋ ਇਸ ਸਾਲ ਵੀ ਉਹੀ ਮੰਜ਼ਰ ਦੇਖਣ ਨੂੰ ਮਿਲ ਰਿਹਾ। ਲੋਕ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਤਸਵੀਰਾਂ ਦੇਖ ਸਕਦੇ ਹੋ, ਗਰਾਊਂਡ ਜ਼ੀਰੋ ਤਸਵੀਰਾਂ ਨੇ। ਬਾਈ ਜੀ, ਇਹ ਜਿਹੜਾ ਪਿੰਡ ਹੈਗਾ ਪੰਜਾਬ ਹਰਿਆਣਾ ਬਾਰਡਰ ਤੇ ਪਿੰਡ ਹੈਗਾ, ਪਹਿਲਾਂ ਨਾਮ ਦੱਸੋ ਤੁਹਾਡਾ ਕੀ ਹੈ, ਕਿਹੜਾ ਪਿੰਡ ਹੈ ਜੀ?
ਰਣਧੀਰ ਸਿੰਘ ਹੈ ਜੀ ਮੇਰਾ ਨਾਮ ਹੈ, ਲੋਹ ਸਿੰਬਲੀ ਹੈ ਜੀ।
ਸੋ ਇਹ ਪਾਣੀ ਕਦੋਂ ਆਇਆ ਜੀ,
ਪਾਣੀ ਇਹ ਕੱਲ੍ਹ ਤੋਂ ਆਇਆ ਜੀ ਇੱਥੇ, ਕੱਲ੍ਹ ਦਸ ਫੁੱਟ ਪਾਣੀ ਹੈ ਜੀ, ਦਸ ਫੁੱਟ ਡੂੰਘਾ ਜੀ ਖੱਡੇ ਹੈ।
ਕਿੰਨਾ ਕੁ ਪਾਣੀ ਹੈ? ਅੱਛਾ,
ਹਾਂ ਜੀ, ਕ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ ਸਾਰਾ ਕੁਝ, ਲੋਕ ਪਰੇਸ਼ਾਨ ਨੇ, ਸਾਰੇ ਰੋਡਾਂ ਦੇ ਉੱਤੇ ਬੈਠੇ ਆ ਜੀ। ਬਾਕੀ ਇੱਥੇ ਮਤਲਬ ਕੋਈ ਪ੍ਰਸ਼ਾਸਨ ਆ ਨਹੀਂ ਰਿਹਾ, ਨਾ ਕੋਈ ਐਮ ਐਲ ਏ ਆ ਰਿਹਾ, ਨਾ ਕੋਈ ਕੁਛ ਆ ਰਿਹਾ। ਜਾਂ ਬਹੁਤ ਬੁਰਾ ਹਾਲ ਹੈ ਜੀ ਸਾਰਾ। ਉਹ ਜਿਹੜਾ ਕਬਾੜ ਹੈ ਕੱਢ ਕੱਢ ਕੇ ਰੋਡ ਦੇ ਉੱਤੇ ਇਹਨਾਂ ਨੇ ਸਾਰਾ ਸੱਟ ਤਾ, ਨਾ ਕੋਈ ਚੱਕ ਕੇ ਲੈ ਗਿਆ, ਨਾ ਟਰੈਲੀ ਭਰ ਕੇ ਲੈ ਗਿਆ, ਨਾ ਟਰੈਕਟਰ ਭਰ ਕੇ ਲੈ, ਮਤਲਬ ਕੋਈ ਕਹਿਣੇ ਵਾਲਾ ਨਹੀਂ, ਸੁਣਨੇ ਵਾਲਾ ਨਹੀਂ ਹੈ ਜੀ ਉਰਾ। ਨਾ ਯਹਾਂ ਅਜੇ ਤੱਕ ਸਰਪੰਚ ਆਇਆ ਕੋਈ, ਨਾ ਪੰਚਾਇਤ ਮੈਂਬਰ ਆਇਆ, ਨਾ ਕੋਈ ਵੀ ਨਹੀਂ ਆਇਆ ਜੀ ਯਹਾਂ ਸੀ, ਨਾ ਐਮ ਐਲ ਏ ਆਇਆ।
ਸੋ ਲੱਗਦਾ ਹੈਗਾ ਲੱਗਦਾ ਹੈਗਾ ਤੁਹਾਨੂੰ ਕਿ ਜਿਹੜਾ ਹੈਗਾ ਇੱਥੇ ਸਰਕਾਰੀ ਬਾਬੂ ਅਕਸਰ ਦਫ਼ਤਰਾਂ ਦੇ ਵਿੱਚ ਗੱਲਾਂ ਤਾਂ ਬਹੁਤ ਕਰਦੇ ਨੇ, ਪਰ ਜਿਹੜਾ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ, ਕਹਿੰਦੇ ਆ ਨਦੀਆਂ ਨਾਲਿਆਂ ਦੀ ਸਫਾਈਆਂ ਹੋ ਗਈਆਂ। ਜੇ ਨਹਿਰਾਂ ਦੀਆਂ ਨਦੀਆਂ ਦੀਆਂ ਸਫਾਈਆਂ ਹੋਈਆਂ ਹੁੰਦੀਆਂ, ਘੱਗਰ ਦੀ ਸਫਾਈ ਹੁੰਦੀ ਤੇ ਇਹ ਇਹ ਮੰਜ਼ਰ ਨਹੀਂ ਹੋਣਾ ਸੀ।
ਇਹ ਮੰਜ਼ਿਲ ਨਹੀਂ ਹੋਣਾ ਸੀ। ਹਾਂ ਜੀ, ਇਹ ਪਾਣੀ ਫਿਰ ਇੱਥੇ ਨਹੀਂ ਆਉਣਾ ਸੀ, ਇਹ ਸਿੱਧਾ ਨਿਕਲ ਜਾਣਾ ਸੀ ਜੀ। ਹਾਂ
ਹੁਣ ਪਾਣੀ ਨੂੰ ਰਾਹ ਨਹੀਂ ਮਿਲਿਆ, ਬੁੱਟੀ ਉਵੇਂ ਹੀ ਫਸੀ ਹੋਈ ਹੈ, ਡਾਫ ਲੱਗ ਗਈ ਹੈ
ਹਾਂ ਜੀ, ਸਾਰੀ ਡਾਟ ਲੱਗੀ ਹੋਈ ਹੈ ਜੀ, ਡਾਟ ਲੱਗੀ ਹੋਈ ਹੈ ਸਾਰਾ, ਦੇਖ ਲਿਓ ਆਪਣੇ ਸਾਹਮਣੇ ਹੈ ਸਾਰਾ ਕੁਛ ਹੈ, ਭਰਿਆ ਹੋਇਆ, ਲੋਕਾਂ ਦੇ ਘਰਾਂ 'ਚ ਵੜਿਆ ਹੋਇਆ ਪਾਣੀ, ਪਿੰਡ ਸਾਰੇ ਲੋਕ ਬਾਹਰ ਖੜ੍ਹੇ ਹੈ, ਬਾਹਰ ਰੋਡ 'ਤੇ ਕਿੰਨਾ ਇਕੱਠ ਹੋਇਆ ਹੈ, ਸੜਕਾਂ ਸਾਰੀ ਟੁੱਟੀ ਹੋਈ, ਰੋਡਾਂ ਦੇ ਉੱਤਰ ਪਾਣੀ ਜਾ ਰਿਹਾ ਜੀ ਸਾਰਾ। ਹਾਂਜੀ,
ਜੀ। ਸੋ ਲੱਗਦਾ ਹੈਗਾ ਫਿਰ ਬਿਜਲੀ ਦੀ ਕਿਵੇਂ ਸਪਲਾਈ, ਬਿਜਲੀ ਚੱਲ ਰਹੀ ਨਹੀਂ ਚੱਲ ਰਹੀ?
ਬਿਜਲੀ ਠੀਕ ਹੈ ਜੀ, ਬਿਜਲੀ ਦੀ ਸਪਲਾਈ ਚੱਲ ਰਹੀ
ਸੋ ਪਾਣੀ ਦਾ ਖਤਰਾ ਤੇ ਵੀ ਤਾਂ ਖਦਸ਼ਾ ਵੀ ਤਾਂ ਹੋ ਸਕਦਾ, ਮੀਟਰ ਬਿਜਲੀ ਦੇ ਪਾਣੀ ਦੇ ਵਿੱਚ ਲੱਗੇ ਹੋਏ ਨੇ, ਕਿਸੇ ਵੀ ਟਾਈਮ
ਹੈ, ਮੀ- ਮੀਟਰ ਡੁੱਬੇ ਹੋਏ ਜੀ ਸਾਰੇ, ਬਾਕੀ ਥੋੜ੍ਹਾ ਜਿਹਾ ਫਰਕ ਰਹਿ ਗਿਆ ਸ਼ਾਇਦ, ਜੇ ਰਾਤ ਨੂੰ ਜ਼ਿਆਦਾ ਬਰਸਾਤ ਹੋ ਗਈ ਪਾਣੀ ਮੀਟਰ ਖਤਮ ਹੋ ਜਾਏਗਾ ਜੀ, ਫਿਰ ਬਿਜਲੀ ਵੀ ਜਾਣ ਦਾ ਖਤਰਾ ਜੀ।
ਫਿਰ ਮਤਲਬ ਕਿ ਬਿਜਲੀ ਵੀ ਜਾਣ ਦਾ ਖਤਰਾ। ਫਿਰ ਇਹ ਜਿਹੜੀ ਰੋਡ ਹੈਗੀ ਆ, ਇਹ ਘਨੌਰ ਤੋਂ ਜਿਹੜਾ ਹੈਗਾ ਹਰਿਆਣੇ ਜਾ ਰਹੀ ਹੈਗੀ ਆ, ਪੰਜਾਬ ਹਰਿਆਣੇ ਦਾ ਬਾਰਡਰ ਹੈ।
ਹਾਂ ਜੀ, ਬਾਰਡਰ ਹੈ ਜੀ ਪੰਜਾਬ ਹਰਿਆਣਾ ਦਾ, ਪਿੰਡ ਲੋਹ ਸਿੰਬਲੀ ਹੈ।
ਬਹਰਹਾਲ ਟ੍ਰੈਫਿਕ ਚੱਲ ਰਹੀ ਹੈ ਹਾਲੇ।
ਟ੍ਰੈਫਿਕ ਚੱਲ ਰਹੀ ਹੈ ਜੀ ਹਾਲੇ, ਮਤਲਬ ਘਨੌਰ ਤੋਂ ਮਤਲਬ ਪਹਿਲਾਂ ਇੱਧਰ ਊਂਟਸਰ ਨੂੰ ਹੋ ਕੇ ਜਾਂਦੀ ਸੀ, ਊਂਟਸਰ ਮਤਲਬ ਬੰਦ ਹੋ ਗਿਆ, ਪਾਣੀ ਆ ਗਿਆ ਉੱਥੇ, ਰੋਡ ਬੰਦ ਹੋ ਗਿਆ ਬਿਲਕੁਲ, ਹੁਣ ਸਿੱਧਾ ਘਨੌਰ ਨੂੰ ਟ੍ਰੈਫਿਕ ਚੱਲ ਰਹੀ ਹੈ। ਇਸ ਕਰਕੇ ਮਤਲਬ ਸਾਰਾ ਮਤਲਬ ਇੱਥੇ ਜਾਮ ਹੋਇਆ ਪਿਆ ਜੀ।
ਸੋ ਬਿਲਕੁਲ ਇੱਕ ਪਾਸੇ ਜਿਹੜਾ ਘਨੌਰ ਤੋਂ ਜਿਹੜੇ ਹੈਗੇ ਘਨੌਰ ਹੋ ਕੇ ਹਰਿਆਣੇ ਜਾਂਦੇ ਨੇ, ਅੰਬਾਲੇ ਜਾਂਦੇ ਨੇ, ਉਹ ਰੋਡ ਤੇ ਦੋਸਤੋ ਬਹੁਤ ਵੱਡੇ ਵੱਡੇ ਲੰਮੇ ਲੰਮੇ ਜਾਮ ਲੱਗੇ ਹੋਏ ਨੇ। ਜਿਹੜੇ ਰਾਹਗੀਰ ਨੇ ਉਹਨਾਂ ਨੂੰ ਇਹ ਜਿਹੜਾ ਹੈਗਾ ਸਾਡੀ ਟੀਮ ਵੱਲੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਕਿ ਬਹੁਤ ਵੱਡੇ ਵੱਡੇ ਜਾਮ ਵੀ ਸੀਗੇ, ਪਰ ਹੁਣ ਆ ਜਿਹੜੀਆਂ ਤਸਵੀਰਾਂ ਨੇ ਗਰਾਊਂਡ ਜ਼ੀਰੋ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹੈਗੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਪਾਣੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਪਾਣੀ ਇੱਥੇ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਇਹ ਤਸਵੀਰਾਂ ਨੇ ਪਾਣੀ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਪਿੰਡ ਦੇ ਵਿੱਚ ਲੋਕ ਵੀ ਪਿੰਡ ਤੋਂ ਨਿਕਲਣੇ ਸ਼ੁਰੂ ਹੋ ਚੁੱਕੇ ਨੇ, ਇਹਨਾਂ ਨੂੰ ਸੇਫ ਜਗ੍ਹਾ ਲਿਜਾਇਆ ਜਾ ਰਿਹਾ ਹੈਗਾ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਤੋਂ ਇਹਨਾਂ ਨੂੰ ਜਿਹੜਾ ਸੇਫ ਜਗ੍ਹਾ ਪਹੁੰਚਾਇਆ ਜਾ ਰਿਹਾ, ਕਿਉਂਕਿ ਪਿੰਡ ਦੇ ਵਿੱਚ ਪਾਣੀ ਆ ਗਿਆ। ਸੋ ਇੱਕ ਪਾਸੇ ਲੋਕਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਲੋਕ ਡਰੇ ਹੋਏ ਨੇ, ਪਿੰਡ ਨਿਵਾਸੀ ਨੇ ਪਹਿਰਾ ਦੇ ਰਹੇ ਨੇ। ਹਲੇ ਤੱਕ ਕੋਈ ਸਰਕਾਰੀ ਬਾਬੂ ਨੇ ਆ ਕੇ, ਅਫਸਰ ਨੇ ਆ ਕੇ ਕੋਈ ਵੀ ਸਾਰ ਨਹੀਂ ਲੱਤੀ। ਸੋ ਆ ਤਸਵੀਰਾਂ ਦੇਖ ਸਕਦੇ ਹੈਗੇ ਹੋ, ਬਿਜਲੀ ਚੱਲ ਰਹੀ ਹੈਗੀ ਆ, ਪਾਣੀ ਆ ਚੁੱਕਿਆ। ਸੋ ਲੋਕ ਬਿਮਾਰ ਵੀ ਨੇ, ਉਹ ਘਰੇ ਆਪਣੇ ਪਏ ਨੇ। ਸੋ ਆ ਦੇਖ ਸਕਦੇ ਹੋ ਕਿ ਆ ਤਾਰਾਂ ਨੇ ਬਿਜਲੀ ਦੀਆਂ, ਆਹ ਤਾਰਾਂ ਨੇ, ਇਹਦੇ ਵਿੱਚ ਮੀਟਰ ਲੱਗੇ ਹੋਏ ਨੇ। ਸੋ ਕਿਸੇ ਵੀ ਟਾਈਮ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਜੇਕਰ ਪ੍ਰਸ਼ਾਸਨ ਇਸੇ ਤਰ੍ਹਾਂ ਕੁੰਭਕਰਨੀ ਨੀਂਦ ਸੁੱਤਾ ਰਿਹਾ ਤਾਂ ਪਿੰਡ ਵਾਸੀਆਂ ਦਾ, ਲੋਕਾਂ ਦਾ ਕੌਣ ਸੁਣਵਾਈ ਕਰੂਗਾ? ਲੋਕਾਂ ਦੀ ਜਿਹੜੀ ਹੈਗੀ ਸੁਣਵਾਈ ਕਿਸ ਤਰ੍ਹਾਂ ਹੋਊਗੀ? ਲੋਹ ਸਿੰਬਲੀ ਪਿੰਡ, ਪਟਿਆਲੇ ਦੇ ਬਾਰਡਰ, ਪੰਜਾਬ ਹਰਿਆਣਾ ਬਾਰਡਰ ਦਾ ਪਿੰਡ ਹੈਗਾ ਲੋਹ ਸਿੰਬਲੀ ਪਿੰਡ। ਪਿੰਡ ਦੇ ਵਿੱਚ ਪਾਣੀ ਭਰਿਆ ਹੋਇਆ, ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ। ਲੋਕ ਨੇ ਬਹੁਤ ਪਰੇਸ਼ਾਨ ਹੋ ਰਹੇ ਨੇ। ਬਾਪੂ ਜੀ ਆ ਰਹੇ ਨੇ ਪਾਣੀ ਦੇ ਵਿੱਚੋਂ, ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਕੇਹਰ ਸਿੰਘ ਹੈ ਜੀ।
ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਸੱਤਰ ਸਾਲ ਹੋ ਗਏ।
ਬਾਪੂ ਜੀ, ਪਿੰਡ ਦੇ ਵਿੱਚ ਇਹੀ ਹਾਲ ਰਹਿੰਦਾ?
ਯਹੀ ਹਾਲ ਰਹਾ ਜੀ।
ਕਿੰਨੀ ਦੇਰ ਤੋਂ ਐਵੇਂ ਹੈ?
ਜੋ ਬਹੁਤ ਦੇਰ ਤੇ ਹੈ ਜੀ। ਅੱਜ ਕੱਲ੍ਹ ਜਿਹੜੀ ਮੌਸਮ ਬਰਸਾਤ ਕੀ ਹੈ ਨਾ, ਯਹੀ ਹਾਲ ਰਹਾ। ਪਿਛਲੇ ਸਾਲ ਇਸ ਤੇ ਵੀ ਜ਼ਿਆਦਾ था, ਉਹਨਾਂ ਨੇ ਪਾਣੀ ਛੱਡ ਦਿਆ ਥਾ। ਜਦੋਂ ਬਰਸਾਤ ਕਾ ਉਹ ਛੱਡੇ ਵੇ ਪਾਣੀ ਕਰਕੇ ਬਹੁਤ ਘਰਾਂ ਮਾ ਇਬ ਤੱਕ ਘਰ ਨਹੀਂ ਬਣੇ ਹੈ ਲੋਕਾਂ ਦਾ, ਜਿਹੜੇ ਕਿ ਢਹਿ ਗਏ। ਹਾਂ ਜੀ, ਬਸ ਇਹ ਬਾਤ ਹੈ।
ਸੋ ਬਿਲਕੁਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਆਹ ਤਸਵੀਰਾਂ ਨੇ, ਗਰਾਊਂਡ ਜ਼ੀਰੋ ਦੀਆਂ ਤਸਵੀਰਾਂ Rozana Spokesman ਤੇ ਦੇਖ ਰਹੇ ਹੋ ਤੁਸੀਂ। ਇਹ ਗਰਾਊਂਡ ਜ਼ੀਰੋ ਤਸਵੀਰਾਂ ਨੇ। ਪਿੰਡ ਲੋਹ ਸਿੰਬਲੀ ਦੇ ਵਿੱਚ ਲੋਕਾਂ ਨੇ ਛੱਤਾਂ ਤੇ ਸਮਾਨ ਰੱਖਣਾ ਸ਼ੁਰੂ ਕਰ ਦਿੱਤਾ। ਸੋ ਆ ਪਿੰਡਾਂ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੈਗੇ ਹੋ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਆ ਬਾਹਰ ਬੈਠੇ ਨੇ ਲੋਕ, ਘਰਾਂ ਤੋਂ ਵਿੱਚ ਆ ਕੇ ਘਰ ਤੋਂ ਬਾਹਰ ਬੈਠੇ ਨੇ। ਆਹ ਦੇਖੋ, ਬਜ਼ੁਰਗ ਬੈਠੇ ਨੇ। ਕੈਮਰਾਮੈਨ ਹਨੀ ਜੀ ਨੂੰ ਕਹੂੰਗਾ, ਹਨੀ ਜੀ, ਇਹਨਾਂ ਨੂੰ ਦਿਖਾਓ। ਬਜ਼ੁਰਗਾਂ ਨੂੰ ਬਾਹਰ ਘਰੋਂ ਬਾਹਰ ਬਿਠਾਇਆ ਗਿਆ ਹੈ, ਕਿਉਂਕਿ ਘਰ ਦੇ ਵਿੱਚ ਤੁਸੀਂ ਹਾਲਾਤ ਦੇਖਦੇ ਹੋ, ਬਦ ਤੋਂ ਬੱਤਰ ਬਣੇ ਹੋਏ ਨੇ। ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ। ਸੋ ਅਸੀਂ ਵੀ ਤੁਹਾਡੇ ਤੱਕ ਗਰਾਊਂਡ ਜ਼ੀਰੋ ਦੀ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਤੇ ਨਾ ਕਿਤੇ ਗਹਿਰਾਈ ਵੀ ਹੋ ਸਕਦੀ ਹੈਗੀ ਆ। ਸੋ ਅਸੀਂ ਇੱਥੇ ਤੁਹਾਨੂੰ ਗਰਾਊਂਡ ਜ਼ੀਰੋ ਤਸਵੀਰਾਂ, ਪ੍ਰਸ਼ਾਸਨ ਦੀ ਜਿਹੜੀ ਲਾਪਰਵਾਹੀ ਹੈਗੀ ਆ, ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਨੇ, ਲੋਕਾਂ ਦਾ ਜੀਣਾ ਮੁਹਾਲ ਹੋਇਆ ਹੋਇਆ, ਕਿਉਂਕਿ ਘੱਗਰ ਦੀ ਕਹਿੰਦੇ ਜੇ ਸਫਾਈ ਵੀ ਹੁੰਦੀ ਹੋਈ ਵੀ ਹੁੰਦੀ ਤਾਂ ਇਹ ਮੰਜ਼ਰ ਨਹੀਂ ਵੇਖਣ ਨੂੰ ਮਿਲਣਾ ਸੀਗਾ। ਸੋ ਆ ਗਰੀਬ ਲੋਕ ਨੇ, ਇੱਕ ਇੱਕ ਸਿਰਫ ਇੱਕ ਇਹਨਾਂ ਕੋਲ ਇੱਕ ਛੱਤ ਹੈ, ਇੱਕ ਖਣ ਦਾ ਮਕਾਨ ਬਣਿਆ ਹੋਇਆ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਪਾਣੀ ਵੜਿਆ ਹੋਇਆ ਹੈ। ਇਹ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਆਪਣਾ ਸਮਾਨ ਕੱਢਣ ਤੇ ਮਜਬੂਰ ਨੇ।
ਸਮਾਨ ਕੱਢ ਰਹੇ ਨੇ ਲੋਕ ਆਪਣੇ ਘਰੋਂ ਤੋਂ ਬਾਹਰ। ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਹੀ ਜਿਹੜਾ ਹੈਗਾ ਛੋਟਾ ਜਿਹਾ ਕਮਰਾ ਹੈ। ਇਹ ਲੋਕਾਂ ਦਾ ਆਖਿਰਕਾਰ ਕਦੋਂ ਸੁਣਵਾਈ ਹੋਗੀ? ਵੱਡੇ ਸਵਾਲ ਪ੍ਰਸ਼ਾਸਨ ਦੇ ਉੱਤੇ ਖੜੇ ਹੁੰਦੇ ਨੇ, ਸਰਕਾਰੀ ਬਾਬੂਆਂ ਦੇ ਉੱਤੇ ਖੜੇ ਹੁੰਦੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਅੰਦਰ ਪਾਣੀ ਭਰਿਆ ਹੋਇਆ ਹੈਗਾ, ਸਾਰੇ ਪਾਸੇ ਸਾਰੇ ਪਾਸੇ ਜਿਹੜਾ ਹੈਗਾ ਇਹ ਪਾਣੀ ਦੀ ਚਪੇਟ ਦੇ ਵਿੱਚ ਇਹ ਸਾਰਾ ਘਰ ਆ ਚੁੱਕਿਆ। ਇਹ ਤਸਵੀਰਾਂ ਨੇ ਪਟਿਆਲੇ ਦੇ ਲੋਹ ਸਿੰਬਲੀ ਪਿੰਡ ਦੀਆਂ। ਸੋ ਬਜ਼ੁਰਗ ਨੇ ਜਿਹੜਾ ਘਰ ਦਾ ਜ਼ਰੂਰੀ ਸਮਾਨ ਹੈ ਉਹ ਲੈ ਕੇ ਆ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਜ਼ੁਰਗ, ਕੀ ਨਾਮ ਹੈ?
हाँ, मेजो है जी मेरा नाम।
ਹਾਂਜੀ, ਅੱਛਾ, ਕਿੰਨੀ ਉਮਰ ਹੈ ਮਾਤਾ ਤੁਹਾਡੀ?
मेजो। उम्र का तो जी मैंने पता नहीं।
ਚਲੋ, ਮਤਲਬ ਕਿ ਕਿੰਨਾ ਕੁ ਨੁਕਸਾਨ ਹੋ ਰਿਹਾ ਇਹ?
नुकसान तो देख लो जी, आप देख रहे हैं नुकसान। देख मेरे घर वाले की लत टूटी हुई, वो बाहर बैठे हैं, ये वहाँ मुरा बैठे, मैं सामान ढो रही हूँ बाहर।
ਰਹਿਣ ਵਾਸਤੇ ਆਹੀ?
हाँ, ये वही है जी, मंदिर में बैठी मैं तो, ये वाल्मीकि मंदिर है, इसमें बैठे हैं।
ਅੱਛਾ ਅੱਛਾ, ਮੰਦਰਾਂ 'ਚ ਰਹਿ ਕੇ ਗੁਜ਼ਾਰਾ ਕਰਨਾ।
हाँ जी, पहला भी मैंने मंदिर में रह कर गुजारा करया, अरे भी मंदिर में रह कर गुजारा कर रही हूँ।
ਅੱਛਾ, ਮਤਲਬ ਕਿ ਕੋਈ ਪ੍ਰਸ਼ਾਸਨ ਦੀ ਸੁਣਵਾਈ ਨਹੀਂ, ਕੋਈ ਨਹੀਂ ਆਇਆ?
ना ना, कोई नहीं अंदर देखण।
ਕਿੰਨਾ ਕੁ ਨੁਕਸਾਨ ਹੋ ਗਿਆ?
ये देख लो सारे सामने है जी, कितना नुकसान हो गया। देखो क्या हाल, पेटी में सारी में बुरा हाल, सब हाथ आटा उटा सब।
ਸੋ ਹੋਰ ਵੀ ਬਜ਼ੁਰਗ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ, ਕਿਉਂਕਿ ਕਹਿੰਦੇ ਆ ਆਟਾ ਵਗੈਰਾ ਸਾਰਾ ਹੜ ਚੁੱਕਿਆ ਹੈਗਾ। ਸੋ ਇਹ ਤਸਵੀਰਾਂ ਦੇਖ ਸਕਦੇ ਹੈਗੇ ਹੋ, ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਦਾ ਘਰ ਦਾ ਸਾਰਾ ਸਮਾਨ ਹੜ ਚੁੱਕਿਆ ਹੈਗਾ। ਸੋ ਇਹ ਤਸਵੀਰਾਂ ਆ ਬਾਈ ਜੀ ਉਹਨਾਂ ਹੋਰ ਖੜੇ ਨੇ, ਗੱਲਬਾਤ ਕਰਦੇ। ਬਾਈ ਜੀ, ਕੀ ਨਾਂ ਤੁਹਾਡਾ?
हाँ जी, सारा दाना आटा हड़ गया जी।
ਕੀ ਨਾਂ ਕੀ ਹੈ ਤੁਹਾਡਾ?
प्रेमचंद जी।
ਪ੍ਰੇਮਚੰਦ ਜੀ, ਕਿੰਨਾ ਕੁ ਸਮਾਨ ਸੀਗਾ ਖਰਾਬ ਹੋ ਗਿਆ?
इसका सामान खासा था जी, सारा सामान वीरान।
ਸਾਰੇ ਪਿੰਡ 'ਚ ਪਾਣੀ ਆ ਗਿਆ।
हाँ जी, कपड़ा लीड़ा सब इसका वीरान हो गया। हाँ जी।
ਸੋ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ?
हाँ जी,
ਕੋਈ ਆਇਆ ਪ੍ਰਸ਼ਾਸਨ ਤੋਂ, ਕੋਈ ਅਫਸਰ ਆਇਆ?
कोई ना, कोई नहीं आया उरो।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
हम तो यही कहा जी, मान छੱਟਾਂ ਛੁੱਟਾਂ ਬਦਲ ਕਾ ਦੇ दो, ऊंचा करो, यो मांगा जी मैंने।
ये इसका पानी का मसला हल करो कोई।
हाँ जी, पा,
ਪਾਣੀ ਦਾ ਮਸਲਾ ਹੱਲ ਹੋਇਆ ਹਾਲੇ?
पानी का कोई हल नहीं है। आवा बग जा, आवा बग जा।
सरपंच कोई नहीं आता है, मेंबर सरपंच भी कोई सी ने नहीं देखा उराय का भी कोई देख लेगा का। इब तई नहीं आई वोटा मंगना जा मेंबर सरपंच, इब तई कोई नहीं देखा नहीं किसी ने भी है का मेंबर सरपंच।
ਸੋ ਬਿਲਕੁਲ ਲੋ ਸਿੰਬਲੀ ਦਾ ਪਿੰਡ ਹੈਗਾ। ਸੋ ਲੋਕ ਨੇ ਇਕੱਠੇ ਹੋਏ ਨੇ, ਲੋਕਾਂ ਦੇ ਵਿੱਚ ਬੜਾ ਸਹਿਮ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈਗਾ। ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਹੋਰ ਵੀ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਬਣੇ ਰਹੋ Rozana Spokesman ਦੇ ਨਾਲ। ਹੋਰ ਵੀ ਅਪਡੇਟ ਦੇ ਲਈ ਅਸੀਂ ਜਿਹੜੀ ਹੈਗੀ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਕਰਦੇ ਰਹਾਂਗੇ ਸ਼ੇਅਰ। ਕੈਮਰਾਮੈਨ ਹਨੀ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।
ਕੋਠਿਆਂ में ਚੜ ਰਹੇ ਜੀ ਉਹ ਬੰਦੇ।